ਅਗਸਤ ਦੇ ਮਹੀਨੇ 'ਚ ਰਿਚਮੰਡ ਹਿਲਸ ਦੇ ਮੀਡੀਅਨ ਜਿਹੜਾ ਪ੍ਰਾਪਰਟੀਆਂ ਦੇ ਭਾਅ ਜਿਹੜੇ ਰਹੇ ਆ, ਉਹ ਅਰਾਊਂਡ ਲਾਈਕ 8,40,000 ਦੇ ਲਾਗੇ ਰਹੇ ਆ ਤੇ ਜਿਹੜਾ ਮਾਰਕੀਟ ਦਾ ਇੰਡੈਕਸ ਹੈਗਾ ਉਹ 35 ਤੇ ਰਿਹਾ, ਜਿਹੜਾ ਕਿ ਪਿਛਲੇ ਮਹੀਨੇ ਜੁਲਾਈ ਦੇ ਕੰਪੈਰੀਜ਼ਨ ਜੁਲਾਈ 'ਚ ਸੀਗਾ 29 ਤੇ ਅਰਾਊਂਡ ਲਾਈਕ 6 ਪੁਆਇੰਟ ਜਿਹੜਾ ਹੈਗਾ ਮਾਰਕੀਟ ਇੰਡੈਕਸ ਉੱਤੇ ਗਿਆ ਹੈਗਾ। ਜਿਹੜਾ ਇਹ ਮਾਰਕੀਟ ਇੰਡੈਕਸ ਹੈ, ਜੇ ਤਾਂ 30 ਤੋਂ ਉੱਤੇ ਜਾਂਦਾ ਹੈਗਾ ਤਾਂ ਸਟਰੋਂਗ ਸੈਲਰਸ ਦੀ ਮਾਰਕੀਟ ਬਣਦੀ ਜਾਂਦੀ ਹੈ ਜਿੰਨਾ ਇਹ ਉੱਤੇ ਜਾਂਦਾ। ਜੇ 30 ਤੋਂ ਥੱਲੇ ਡਿੱਗਦਾ ਹੈਗਾ ਤਾਂ ਇਹ ਬਾਇਰਸ ਦੀ ਮਾਰਕੀਟ ਬਣ ਜਾਂਦੀ ਹੈ। ਤੇ ਜੇ ਅਸੀਂ ਦੇਖੀਏ ਮੀਡੀਅਨ ਲਿਸਟ ਪ੍ਰਾਈਸ ਮਾਰਕੀਟ 'ਚ ਜਿਹੜਾ ਹੈ ਰਿਚਮੰਡ ਹਿਲ 'ਚ ਅਰਾਊਂਡ ਲਾਈਕ ਮਿਲੀਅਨ ਡਾਲਰ ਦੇ ਐਵਰੇਜ ਮਕਾਨ ਰਹੇ ਆ, ਜ਼ਿਆਦਾਤਰ ਜਿਹਦੇ ਚੋਂ ਦੀ ਦੋ ਫੈਮਿਲੀ ਦੇ ਮਕਾਨ ਰਹੇ ਆ। ਤੇ ਜੇ median days on the market ਦੇਖੀਏ ਕਿ ਇੱਕ ਮਕਾਨ ਜਿਹੜਾ ਮਾਰਕੀਟ 'ਚ ਆਉਂਦਾ ਹੈਗਾ, ਕਿੰਨੀ ਦੇਰ ਲੱਗਦੀ ਹੈ ਮਕਾਨ ਨੂੰ ਕੰਟਰੈਕਟ 'ਚ ਜਾਣ ਲਈ, ਅਰਾਊਂਡ ਲਾਈਕ 70 ਦਿਨ ਲੱਗਦੇ ਆ, ਅਰਾਊਂਡ ਲਾਈਕ 2 ਕੁ ਮਹੀਨੇ ਦੇ ਲਾਗੇ ਟਾਈਮ ਲੱਗ ਜਾਂਦਾ। ਤੇ ਜੇ ਅਸੀਂ ਦੇਖੀਏ ਇਨਵੈਂਟਰੀ ਕਿੰਨੀ ਰਹੀ ਆ, ਮਤਲਬ ਕਿੰਨੇ ਮਕਾਨ ਮਾਰਕੀਟ 'ਚ ਆਏ ਹੈਗੇ ਆ, ਕਰੰਟਲੀ ਰਿਚਮੰਡ ਹਿਲ ਜ਼ਿਪ ਕੋਡ ਜਿਹੜਾ 11418 ਹੈਗਾ, ਉਹਦੇ 'ਚ ਅਰਾਊਂਡ 22 ਮਕਾਨ ਜਿਹੜੇ ਆ ਉਹ ਮਾਰਕੀਟ 'ਚ ਇਸ ਟਾਈਮ ਅਵੇਲੇਬਲ ਹੈਗੇ ਆ। ਜੇ ਕੋਈ ਹੋਰ ਵੀ ਸਵਾਲ ਹੋਵੇ, ਕੁਝ ਪੁੱਛਣਾ ਹੋਵੇ, ਤੁਸੀਂ ਮੈਨੂੰ ਡਾਇਰੈਕਟਲੀ ਕੰਟੈਕਟ ਕਰ ਸਕਦੇ ਹੋ। Thank you.